ਗੁਰਮੁਖੋ, ਭੰਗਾਣੀ ਦੇ ਜੰਗ ਤੋਂ ਬਾਅਦ ਮੇਰੇ ਸਤਿਗੁਰੂ ਪਾਤਸ਼ਾਹ ਅਨੰਦਪੁਰ ਸਾਹਿਬ ਆ ਗਏ ਔਰ ਗੁਰਮੁਖੋ, ਦਿੱਲੀ ਸਰਕਾਰ ਨੂੰ ਇਹ ਚੁੱਭਦੇ ਨੇ ਅਜੇ। ਵੈਰੀ ਦਾ ਵੈਰੀ ਮਿੱਤਰ, ਪਹਾੜੀਏ ਤੇ ਤੁਰਕ ਇੱਕ ਹੋ ਗਏ। ਤਿਲਕ ਤੇ ਜਨੇਊ ਤੇ ਨਮਾਜ਼ਾਂ ਵਾਲੇ ਇੱਕ ਪਾਰਟੀ ਬਣ ਗਈ, ਤਿਲਕ ਤੇ ਜਨੇਊ ਤੇ ਨਮਾਜ਼ਾਂ ਵਾਲਿਆਂ ਦੀ ਇੱਕ ਪਾਰਟੀ, ਕਿਉਂਕਿ ਉਹਨਾਂ ਨੂੰ ਜਾਪ ਤੇ ਜਪਜੀ ਨਾਲ ਅਲਰਜੀ ਸੀ। ਇਸ ਕਾਰਨ ਕਰਕੇ ਜਾਪ ਤੇ ਜਪਜੀ ਨਾਲ ਅਲਰਜੀ ਹੋਣ ਕਰਕੇ ਤਿਲਕ ਜਨੇਊ ਵਾਲੇ ਗੁਰੂ ਦੇ ਉਲਟ ਹੋ ਗਏ, ਘੇਰਾ ਪਾ ਲਿਆ। ਬਾਬਾ ਜ਼ਾਲਮ ਸਿੰਘ ਨੇ ਸਿੱਖਾਂ, ਗੁਰੂ ਗੋਬਿੰਦ ਸਿੰਘ ਦੇ ਇਤਿਹਾਸ ਵਿੱਚ ਜ਼ਾਲਮ ਸਿੰਘ ਤੇ ਆਲਮ ਸਿੰਘ ਦੋ ਨਾਂ ਆਉਂਦੇ ਨੇ। ਜਿਹੜਾ ਆਲਮ ਸਿੰਘ ਸੀ ਨਾ, ਇਹ ਸਤਿਗੁਰੂ ਦੇ ਵਿੱਤ ਮੰਤਰੀ ਸੀ, ਪੈਸੇ ਧੇਲੇ ਦਾ ਜ਼ਿੰਮੇਵਾਰ ਸੀ। ਜਿਹੜਾ ਜ਼ਾਲਮ ਸਿੰਘ ਸੀ, ਇਹ ਗੁਰੂ ਕਾ ਸੂਹੀਆ ਸੀ, ਇਹ ਬਾਹਰ ਦੀਆਂ ਰਿਪੋਰਟਾਂ ਲਿਆਉਂਦਾ ਵੀ ਬਾਹਰ ਕੀ ਹੋ ਰਿਹਾ ਹੈ, ਆਪਣੇ ਵਿਰੁੱਧ ਕੀ ਸਾਜ਼ਿਸ਼ ਹੋ ਰਹੀ ਹੈ। ਜ਼ਾਲਮ ਸਿੰਘ ਨੇ ਆਖਿਆ ਵੀ ਪਾਤਸ਼ਾਹ, ਉਹਨਾਂ ਨੇ ਆਪਣੇ ਉੱਪਰ ਹਮਲਾ ਕਰਨਾ, ਹਾਥੀ ਨੂੰ ਸ਼ਰਾਬ ਪਿਆ ਕਰਕੇ ਤੇ ਆਪਾਂ ਨੂੰ ਯਥਾ ਯੋਗ ਉਹਦਾ ਪ੍ਰਬੰਧ ਕਰਨਾ ਚਾਹੀਦਾ। ਤੇ ਕਲਗੀ ਵਾਲਾ ਬਾਪੂ ਕਹਿਣ ਲੱਗਾ ਵੀ ਫੇਰ ਕੀ ਹੋ ਗਿਆ, ਜੇ ਉਹਨਾਂ ਦਾ ਹਾਥੀ ਆਵੇਗਾ ਤੇ ਆਪਣੇ ਕੋਲ ਹਾਥੀ ਵੀ ਹੈਗਾ। ਸਿੰਘ ਵਿਚਾਰਾਂ ਵਿੱਚ ਪੈ ਗਏ ਵੀ ਆਪਣੇ ਕੋਲ ਤਾਂ ਘੋੜਾ ਵੀ ਨਹੀਂ ਰਿਹਾ, ਇਹ ਕਹਿੰਦੇ ਹਾਥੀ, ਕਿਉਂਕਿ ਇਤਿਹਾਸ ਦੇ ਪੰਨਿਆਂ 'ਚ ਇਹ ਲਿਖਿਆ ਹੈ ਕਿ ਜਿਹੜਾ ਦਲਬਦਾਰ, ਜਿਹਨੂੰ ਆਪਾਂ ਨੀਲਾ ਘੋੜਾ ਕਹਿੰਦੇ, ਉਹਦਾ ਨਾਮ ਦਲਬਦਾਰ ਸੀ। ਉਹ ਭੁੱਖ ਦੇ ਕਾਰਨ ਅਨੰਦਪੁਰ ਸਾਹਿਬ ਹੀ ਸਰੀਰ ਛੱਡ ਗਿਆ। ਮੈਂ ਘੋੜੇ ਬਾਰੇ ਪੜ੍ਹਿਆ, ਹੈਰਾਨ ਹੋ ਗਿਆ। ਮੇਰੇ ਮਨ ਮੈਂ ਮਨ ਕਰਕੇ ਗੁਰੂ ਕੇ ਨੀਲੇ ਘੋੜੇ ਨੂੰ ਮੱਥਾ ਵੀ ਟੇਕਿਆ। ਕਿਉਂ? ਗੁਰੂ ਪਾਤਸ਼ਾਹ ਨੇ ਆਖਿਆ ਸੀ ਭੱਜੇ ਜਾਂਦੇ ਤੇ ਵਾਰ ਨਹੀਂ ਕਰਨਾ, ਲੇਕਿਨ ਜਦੋਂ ਰੰਗੜਾਂ ਨੂੰ ਭਾਜ ਪੈ ਗਈ ਤੇ ਸਿੱਖਾਂ ਨੇ ਮਗਰ ਪੈਰਵਾਈ ਕੀਤੀ ਤੇ ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਨੀਲਿਆ ਚੱਲ ਪਿੱਛੇ ਭਾਈ, ਆਪਾਂ ਮਾੜੇ ਤੇ ਦੌੜਨ ਵਾਲੇ ਤੇ ਵਾਰ ਨਹੀਂ ਕਰਨਾ। ਸਿੰਘਾਂ ਨੂੰ ਭਾਜ ਪੈ ਗਈ ਤੇ ਉੱਥੇ ਲਿਖਿਆ ਵੀ ਇੱਕ ਸਿੰਘ ਨੇ ਕਿਰਪਾਨ ਨਾਲ ਲਕੀਰ ਕੱਢ ਕੇ ਆਖਿਆ, ਨੀਲਿਆ ਤੈਨੂੰ ਗੁਰੂ ਦੀ ਕਸਮੀ, ਅੱਗੇ ਲੰਘੇ ਤੇ ਘੋੜੇ ਨੇ ਗੁਰਮੁਖੋ ਪੈਰ ਗਲ ਲਏ ਤੇ ਬਾਜਾਂ ਵਾਲਾ ਹੱਸ ਕੇ ਕਹਿਣ ਲੱਗਾ, ਨੀਲਿਆ ਤੂੰ ਸਿੱਖਾਂ ਨਾਲ ਰਲਿਆ ਹੋਇਆ। ਇਹਦੇ ਵਿੱਚ ਮੈਂ ਤੁਹਾਨੂੰ ਇਹ ਮੈਸੇਜ ਦੇਣਾ ਚਾਹੁੰਦਾ, ਗੁਰੂ ਕਾ ਘੋੜਾ ਉਹਨੂੰ ਸਹੁੰ ਪਾਈ ਹੈ, ਉਹਨੇ ਪੈਰ ਨਹੀਂ ਪੁੱਟਿਆ। ਆਪਾਂ ਪੰਜਾਹ ਰੁਪਈਆਂ ਤੇ ਪੰਜਾਹ ਸਹੁੰਆਂ ਖਾ ਜਾਂਦੇ ਹਾਂ। ਸਾਡਾ ਕਰੈਕਟਰ ਇੰਨਾ ਡਾਊਨ ਹੋ ਗਿਆ। ਸਾਨੂੰ ਹਦਾਇਤ ਸਬਤ ਨਾ ਕੁਰ ਗੁਰ ਸਾਚ ਕੀ, ਝੂਠਾ ਟਿਕੇ ਨਾ ਪਾਏ, ਸਾਚੋ ਜੂਨੀ ਪਰ ਭੁਗੇ, ਕੂਰੋ ਕੈਸੇ ਥਾਏ, ਗੁਰਮੁਖਾ ਸੱਚੀ ਸਹੁੰ ਵੀ ਨਾ ਖਾ।
ਪਾਤਸ਼ਾਹ ਨੂੰ ਬੇਨਤੀ ਕਰਦੇ ਨੇ, ਪਾਤਸ਼ਾਹ ਸੱਜੇ ਖੱਬੇ ਹੋ ਜਾਈਏ। ਕਹਿਣ ਲੱਗੇ, ਕੋਈ ਗੱਲ ਨਹੀਂ ਗੁਰਮੁਖੋ, ਉਹਨਾਂ ਦਾ ਹਾਥੀ ਤੇ ਆਪਣਾ ਵੀ ਹਾਥੀ ਹੈ। ਕਿਹੜਾ? ਦੁਨੀ ਚੰਦ ਮਜੀਠੇ ਵਾਲਾ। ਇਤਿਹਾਸ ਦੇ ਪੰਨਿਆਂ 'ਚ ਲਿਖੇ ਵੀ ਉਹਦਾ ਸੱਤ ਮਣ ਪੱਕਾ ਵਜਨ ਸੀ। ਬੀਬੀਆਂ ਨੇ ਘਿਓ ਲਿਜਾਣਾ ਜੋਤ ਵਿੱਚ ਪਾਉਣ ਲਈ ਤੇ ਕਹਿਣਾ, ਬੀਬੀ ਤੇਰੇ ਕੋਲ ਬੱਚਾ ਹੈ, ਲਿਆ ਮੈਂ ਜੋਤ 'ਚ ਘਿਓ ਪਾ ਦੇਣਾ, ਤੇ ਓਹਲਾ ਕਰਕੇ ਮਾਈ ਦੇ ਲਾਲ ਨੇ ਘਿਓ ਨੂੰ ਝੀਕ ਲਾ ਕੇ ਪੀ ਜਾਣਾ। ਖਾਣ ਤਾਂ ਉਹਦਾ ਇੱਕੋ ਨਿਸ਼ਾਨਾ, ਪੇਟ ਪੂਰਤੀ। ਹਜ਼ੂਰ ਕਹਿਣ ਲੱਗੇ, ਆਪਣਾ ਦੁਨੀ ਚੰਦ ਲੜੇਗਾ ਭਾਈ, ਉਹ ਹਾਥੀ ਨਾਲੋਂ ਘੱਟ ਹੈ। ਤੇ ਬਾਬਾ ਦਇਆ ਸਿੰਘ ਨੇ ਵਧਾਈ ਦਿੱਤੀ ਵੀ ਦਇਆ ਸਿਆਂ ਦੁਨੀ ਚੰਦਾ ਵਧਾਈਆਂ ਹੋਣ। ਕਹਿਣ ਲੱਗਾ, ਮੈਨੂੰ ਪਤਾ ਤੁਸੀਂ ਗੁਰੂ ਨਾਲ ਰਲੇ ਹੋਏ ਹੋ, ਵੀ ਮੈਂ ਮਰ ਜਾਂ ਤੇ ਤੁਹਾਡਾ ਰਾਹ ਪੱਧਰਾ ਹੋ ਜਾਏ। ਗੁਰਮੁਖੋ, ਉਹ ਕਾਇਰ ਬੰਦਾ ਕਾਇਰਾਂ ਨੂੰ ਨਾਲ ਲੈ ਕਰਕੇ ਕਿਲੇ ਦੀ ਕੰਧ ਟੱਪ ਕੇ ਇੱਥੋਂ ਨੱਸ ਗਿਆ। ਕਾਇਰ ਬੰਦਾ ਕਾਇਰਾਂ ਨੂੰ ਨਾਲ ਲੈ ਕਰਕੇ ਕਿਲੇ ਦੀ ਕੰਧ ਟੱਪ ਕੇ ਨੱਸ ਗਿਆ। ਤੇ ਸਿੰਘਾਂ ਨੇ ਆਖਿਆ, ਪਾਤਸ਼ਾਹ ਤੁਹਾਡਾ ਹਾਥੀ ਧਾਰਨ ਹੋ ਗਿਆ। ਸਿੰਘੋ, ਸਾਡਾ ਸ਼ੇਰ ਮੁਕਾਬਲਾ ਕਰੇਗਾ। ਸ਼ੇਰ ਕੌਣ? ਬਾਬੇ ਮਨੀ ਸਿੰਘ ਦਾ ਪੁੱਤਰ ਭਾਈ ਬਚਿੱਤਰ ਸਿੰਘ, ਹੌਲਾ ਜਿਹਾ ਕੱਦ। ਕਹਿਣ ਲੱਗੇ, ਕਿਵੇਂ ਭਾਈ ਬਚਿੱਤਰ ਸਿਆਂ? ਕਹਿੰਦਾ, ਪਾਤਸ਼ਾਹ ਮੈਂ ਗੁਸਤਾਖੀ ਨਾ ਕਰ ਪਵਾਂ, ਪਰ ਸਿਰ ਤੇ ਹੱਥ ਰੱਖੀਂ, ਪਹਾੜੀ ਹਾਥੀਆਂ ਦੀ ਗੱਲ ਕਰਦਾ ਹਾਂ, ਪਹਾੜੀ ਰਾਜਿਆਂ ਦੇ ਹਾਥੀ, ਜੇ ਤੂੰ ਕਿਰਪਾ ਕਰੇ ਤੇ ਮੈਂ ਸੁਰਗ ਦੇ ਰਾਜੇ ਐਰਾਪਤ ਦਾ ਹਾਥੀ ਥੱਲੇ ਲਿਆ ਸਕਦਾ ਈ, ਪਰ ਇੱਕ ਬੇਨਤੀ ਕਰਾਂ, ਮੈਨੂੰ ਤੇਰੇ ਤੇ ਮਾਣ ਹੈ। ਮੇਰੇ ਸਤਿਗੁਰੂ ਪਾਤਸ਼ਾਹ ਨੇ ਥਾਪੀ ਦਿੱਤੀ। ਉਹ ਬਰਛੀ ਅੱਜ ਵੀ ਗਵਾਹੀ ਦਿੰਦੀ, ਜਿਹਨੂੰ ਆਪਾਂ ਨਾਗਣੀ ਬਰਛੀ ਕਹਿੰਦੇ ਆ। ਹਜ਼ੂਰ ਨੇ ਦਿੱਤੀ, ਉਹਨੇ ਨਾਲ ਸ਼ਬਦ ਪੜ੍ਹਿਆ, ਹਉ ਗੁਸਾਈ ਦਾ ਪਹਿਲਵਾਨੜਾ, ਮੈਂ ਗੁਰਮਿਲ ਉੱਚ ਦਮਾਲੜਾ, ਨਿਹੱਥੇ ਪੰਜ ਜਵਾਨ ਮੈਂ ਗੁਰ ਥਾਪੀ ਦਿੱਤੀ ਕੰਡ ਜੀਓ। ਹਾਥੀ ਅੱਗੇ ਅੱਗੇ ਤੇ ਗੁਰੂ ਕਾ ਸ਼ੇਰ ਮਗਰ ਮਗਰ, ਜਿੱਤ ਗੁਰੂ ਕੇ ਸਿੰਘ ਦੀ ਹੋਈ। ਮੈਂ ਹੁਣੇ ਗੱਲ ਕੀਤੀ ਹੈ ਟੋਪੀ ਵਾਲਿਆਂ ਦੀ। ਇਹਨਾਂ ਨੇ ਕੀ ਕੀਤਾ? ਆਟੇ ਦੀ ਗਊ ਬਣਾਈ। ਇੱਕ ਵਿਸ਼ੇਸ਼ ਤੌਰ ਤੇ ਔਰੰਗਜ਼ੇਬ ਨੇ ਕਾਜ਼ੀ ਨੂੰ ਭੇਜਿਆ, ਉਹਨੇ ਕੁਰਾਨ ਦੀ ਕਸਮ ਖਾਧੀ ਤੇ ਮੇਰੇ ਪਾਤਸ਼ਾਹ ਕਹਿੰਦੇ ਇਹਨਾਂ ਤੇ ਇਤਬਾਰ ਨਹੀਂ ਕਰਨਾ। ਮੈਂ ਸੌ ਸਾਖੀ ਵਿੱਚ ਪੜ੍ਹਿਆ ਕਿ ਗੁਰਮੁਖੋ, ਤੁਹਾਡੀ ਬਾਂਹ ਤੇ ਤਿਲ ਤੇਲ ਲਾ ਕੇ ਤੇ ਜਿਹੜਾ ਕੋ ਤਿਲ ਸਾਰੇ ਥਾਲੀ 'ਚ ਪਾ ਕੇ ਤੇ ਆਪਣੀ ਬਾਂਹ ਨੂੰ ਉਹਦੇ ਨਾਲ ਲਬੇੜੋ, ਤੇ ਜਿੰਨੇ ਬਾਂਹ ਤੁਹਾਡੀ ਤੇ ਤਿਲ ਲੱਗਣ ਨਾ, ਇਹ ਇੰਨੀਆਂ ਸਹੁੰਆਂ ਖਾ ਲੈਣ ਤੇ ਇਹਨਾਂ ਤੇ ਇਤਬਾਰ ਨਹੀਂ ਕਰਨਾ। ਇਹ ਸੌ ਸਾਖੀ ਵਿੱਚ ਲਿਖਿਆ ਹੋਇਆ ਜੇ।
ਪਰ ਜਿਹੜੀ ਭੁੱਖ ਹੈ ਨਾ, ਬੜੀ ਚੰਦਰੀ ਹੈ। ਬਾਣੀ ਦੀ ਪੰਕਤੀ ਨਹੀਂ ਪਰ ਪ੍ਰਚਲਿਤ ਹੈ, ਫਰੀਦਾ ਮੌਤੋਂ ਭੁੱਖ ਬੁਰੀ, ਰਾਤੀਂ ਸੁੱਤੇ ਖਾ ਕੇ ਦਿਨੇ ਫੇਰ ਖੜੀ। ਮੇਰੇ ਪਾਤਸ਼ਾਹ ਕਹਿੰਦੇ, ਸਿੰਘੋ ਅੱਠ ਦਿਨ ਠਹਿਰੋ। ਉਹਨੇ ਆਖਿਆ, ਪਾਤਸ਼ਾਹ ਤੁਸੀਂ ਅੱਠਾਂ ਦਿਨਾਂ ਦੀ ਗੱਲ ਕਰਦੇ, ਸਾਥੋਂ ਘੜੀ ਨਹੀਂ ਜੇ ਲੜਿਆ ਜਾਂਦਾ, ਘੜੀ ਲੜਨਾ ਵੀ ਔਖਾ ਹੈ। ਤੁਹਾਨੂੰ ਨਮੂਨਾ ਵਿਖਾਵਾਂ। ਸੁਨੇਹਾ ਭੇਜਿਆ ਵੀ ਗੁਰਮੁਖੋ ਅਸੀਂ ਨਿਕਲ ਜਾਵਾਂਗੇ, ਪਰ ਪਹਿਲਾਂ ਅਸੀਂ ਆਪਣਾ ਸਮਾਨ ਕੱਢਣਾ ਹੈ। ਕੀ ਹੋਇਆ? ਟੁੱਟੇ ਹੋਏ ਛਿੱਤਰ, ਮਰੇ ਹੋਏ ਪਸ਼ੂਆਂ ਦਾ ਚਮੜਾ, ਉਹਨੂੰ ਬੰਦ ਕਰਕੇ ਬਾਹਰ ਕੱਢਿਆ। ਤੁਰਕਾਂ ਨੇ ਹਮਲਾ ਕੀਤਾ ਤੇ ਪੱਲੇ ਕੱਖ ਨਾ ਪਿਆ ਤੇ ਲਾਹਨਤਾਂ ਪਈਆਂ ਤੇ ਕਹਿਣ ਲੱਗੇ ਵੇਖ ਲੈ ਜੇ। ਔਰ ਵਾਰ-ਵਾਰ ਕਹਿਣ ਤੇ ਸਤਿਗੁਰੂ ਪਾਤਸ਼ਾਹ ਅਨੰਦਪੁਰ ਸਾਹਿਬ ਨੂੰ ਆ ਹੱਥ ਜੋੜ ਕੇ ਫਤਿਹ ਬੁਲਾ ਕੇ ਆਖਿਆ, ਆਨੰਦਪੁਰੀਏ, ਮੇਰੇ ਬਾਪੂ ਦਾ ਸੀਸ ਇੱਥੇ ਕਦੇ ਆਇਆ ਸੀ? ਤੇਰੀ ਮੇਰੀ ਮਾਂ ਨੇ ਇੱਥੇ ਇੱਕ ਅਰਦਾਸ ਕੀਤੀ ਸੀ। ਜਿਹੜਾ ਗੁਰਮੁਖੋ ਕੇਸਗੜ੍ਹ ਸਾਹਿਬ ਦੇ ਨਾਲ ਇਸ ਪਾਸੇ ਗੁਰਦੁਆਰਾ ਹੈ, ਤੁਸੀਂ ਮੇਰੇ ਨਾਲ ਵੱਧ ਵਾਕਫ ਹੋ, ਮੈਂ ਤਾਂ ਕੇਵਲ ਕਦੇ ਕਦੇ ਆਉਣਾ, ਗੁਰੂ ਜਦੋਂ ਲਿਆਉਂਦਾ ਹੈ। ਉੱਥੇ ਅੱਜ ਵੀ ਥੜਾ ਹੈ। ਉਹ ਥੜੇ ਤੇ ਜਦੋਂ ਬਾਬੇ ਜੈਤੇ ਨੇ ਨਾਵੇਂ ਪਾਤਸ਼ਾਹ ਦਾ ਸੀਸ ਰੱਖਿਆ ਸੀ ਤੇ ਸਾਡੀ ਮਾਂ ਗੁਜਰੀ ਨੇ ਆਖਿਆ ਸੀ, ਮੇਰੇ ਸਿਰ ਦਿਆ ਸਾਈਆਂ ਮੇਰੀ ਨਿਭ ਗਈ, ਮਾਫ ਕਰਨਾ ਤੇਰੀ ਨਿਭ ਗਈ, ਮੇਰੀ ਨਿਭ ਜਾਏ। ਹੈ ਕੋਈ ਇਹੋ ਜਿਹੀ ਧਰਮ ਪਤਨੀ? ਆਪਣੇ ਪਤੀ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਪਾਵਨ ਸੀਸ ਆਇਆ, ਮਾਤਾ ਗੁਜਰੀ ਰੋਈ ਨਹੀਂ, ਧਾਵਾਂ ਨਹੀਂ ਮਾਰੀਆਂ, ਮੱਥਾ ਢੱਕਿਆ, ਹੱਥ ਜੋੜ ਕੇ ਆਖਿਆ, ਮੇਰੇ ਸਿਰ ਦਿਆ ਸਾਈਆਂ ਤੇਰੀ ਨਿਭ ਗਈ, ਮੇਰੇ ਤੇ ਕਿਰਪਾ ਕਰੀ, ਮੈਂ ਤੇਰੀ ਅਰਧਾਂਗੀ ਹਾਂ, ਕਿਤੇ ਮੇਰੀ ਵੀ ਨਿਭ ਜਾਏ। ਇਹ ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਅੰਮੀ। ਹਮਲਾ ਹੋਇਆ, ਪਰਿਵਾਰ ਨਿਖੜ ਗਿਆ। ਇੱਕ ਭਾਈ ਜਵਾਹਰ ਸਿੰਘ ਨਾਮ ਦਾ ਸਿੰਘ ਸੀ, ਰੋਪੜ ਦਾ ਰਹਿਣ ਵਾਲਾ। ਉਹ ਸਾਡੀਆਂ ਦੋ ਮਾਤਾਵਾਂ ਮਾਤਾ ਸਾਹਿਬ ਕੌਰ ਤੇ ਮਾਤਾ ਸੁੰਦਰ ਕੌਰ ਜੀ ਨੂੰ ਨਾਲ ਲੈ ਕਰਕੇ ਰੋਪੜ ਉਹਨਾਂ ਇੱਕ ਰਾਤ ਕੱਟੀ, ਮੁੜ ਕੇ ਦਿੱਲੀ ਲੈ ਗਿਆ। ਦੂਜਾ ਪੱਖ ਹੈ ਮਾਤਾ ਜੀ ਦਾ ਔਰ ਛੋਟੇ ਸਾਹਿਬਜ਼ਾਦੇ, ਇੱਕ ਸੇਵਾਦਾਰ ਹੈ ਤੇ ਇਹ ਗੁਰੂ ਘਰ ਵਿੱਚ ਇੱਕ ਆਮ ਮਾਮੂਲੀ ਨੌਕਰ ਗੰਗੂ ਜਿਹੜਾ ਨਾ, ਉਹਦੇ ਨਾਲ ਚਲੇ ਗਏ। ਮੇਰੀ ਗੱਲ ਨੂੰ ਚੁੱਸਣਾ, ਆਮ ਕਰਕੇ ਅਸੀਂ ਅਨਟ੍ਰੇਨਡ ਪ੍ਰਚਾਰ ਕਹਿੰਦੇ ਹਾਂ ਗੰਗੂ ਰਸੋਈਆ।
ਹਰ ਗੱਲ ਗੁਰਮਤਿ ਨਾਲ ਪਰਖਿਆ ਕਰੋ। ਰਹਿਤਨਾਮੇ 'ਚ ਲਿਖਿਆ, ਜਾਂ ਕੇ ਰਹਿਤ ਨਾ ਜਾਣੀਏ, ਗੁਰ ਮੰਤਰ ਨੀ ਚੀਤ, ਤਾਂ ਕਾ ਭੋਜਨ ਖਾਏ ਕੇ ਵਿਸਰੇ ਹਰ ਸਿਉ ਪ੍ਰੀਤ। ਜਿਹੜਾ ਰਹਿਤ ਮਰਿਆਦਾ 'ਚ ਪਰਪੱਕ ਨਹੀਂ, ਜਿਹੜਾ ਗੁਰਮੰਤਰ ਨਹੀਂ ਜਪਦਾ, ਉਹਦੇ ਹੱਥੋਂ ਪਾਣੀ ਤੇ ਰੋਟੀ ਨਾ ਖਾ। ਇਹ ਸਾਨੂੰ ਕਹਿਣ ਵਾਲਾ ਗੁਰੂ ਗੋਬਿੰਦ ਸਿੰਘ ਇੱਕ ਨਗੁਰੇ ਗੰਗੂ ਦੇ ਹੱਥੋਂ ਰੋਟੀ ਖਾਂਦਾ ਹੋਵੇਗਾ? ਤੇ ਜੇ ਰਸੋਈਆ ਤੇ ਫਿਰ ਆਪਾਂ ਲਫ਼ਜ਼ ਬਦਲ ਦਈਏ, ਫਿਰ ਗੰਗੂ ਨਾ ਕਹੀਏ, ਫਿਰ ਗੰਗਾ ਸਿੰਘ ਹੋਵੇਗਾ। ਇੱਕ ਪਰਖ ਦੀ ਨਿਸ਼ਾਨੀ ਜੇ ਲਿਖਿਆ ਗੰਗੂ, ਗੰਗੂ ਇੱਕ ਆਮ ਸਧਾਰਨ ਨੌਕਰ ਹੈ, ਇਸ ਕਰਕੇ ਉਹਨੂੰ ਰਸੋਈਆ ਨਹੀਂ ਕਹਿਣਾ ਚਾਹੀਦਾ। ਗੁਰੂ ਪਤ ਦੇ ਹੱਥੋਂ ਪ੍ਰਸ਼ਾਦਾ ਨਹੀਂ ਜੇ ਛਕਦਾ।